ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਲਬੋਸਤੀ ਬਲਬੋਸਤੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਗੱਲ ਇਹ ਕਰਨੀ ਆ ਵੀ ਬੜੀ ਇਨਸਿਕਿਉਰਿਟੀ ਹੋ ਗਈ, ਹੱਥ ਪੈਰ ਕੰਬਣ ਲੱਗ ਗਏ। ਕਿਹਦੇ ਜੀ? ਇੱਕ ਤਾਂ ਸਾਡੇ ਕਿਸਾਨ ਕੋਆਪਰੇਟਿਵ ਦੇ ਗਰੁੱਪ ਬਣਾਏ ਹੋਏ ਸੀਗੇ, ਅਸੀਂ ਡਿਲੀਟ ਕਰਤੇ ਸੀ ਕਿਉਂਕਿ ਸਾਡਾ ਹੁਣ ਟੈਲੀਗ੍ਰਾਮ ਤੇ ਆ ਗਰੁੱਪ। ਉਹਨਾਂ 'ਚ ਕਮੈਂਟ ਪਾਉਣੇ ਸ਼ੁਰੂ ਕਰਤੇ, ਸਾਡੇ ਨਾਲ ਜਿਹਨੇ ਐਂ ਕੀਤਾ ਸੀ ਤੁਹਾਡੇ ਨਾਲ ਵੀ ਕਰ ਜੂ, ਕਿਸਾਨਾਂ ਨਾਲ ਵੀ ਕਰ ਜੂ। ਉਹ ਭਰਾ ਵਾਹ, ਮੈਂ ਤਾਂ ਕਰ ਜੂ ਮੰਨ ਲਿਆ, ਤੁਸੀਂ ਸਰਕਾਰ ਨੂੰ ਕਹਿ ਦਿਓ ਅੱਗੇ ਲੱਗੋ ਭਾਈ, ਕਰ ਦਿਓ ਆਹ ਕੰਮ। ਤੁਸੀਂ ਕਿਸੇ ਕਿਸਾਨ ਯੂਨੀਅਨ ਨੂੰ ਕਹਿ ਦਿਓ ਭਾਈ ਅੱਗੇ ਲੱਗੋ, ਕਰ ਦਿਓ ਆਹ ਕੰਮ। ਤੁਸੀਂ ਕਿਸੇ ਅਮੀਰ ਸਿੱਖ ਨੂੰ ਕਹਿ ਦਿਓ ਭਾਈ ਤੂੰ ਅੱਗੇ ਲੱਗੋ, ਕਰ ਦਿਓ ਆਹ ਕੰਮ। ਤੇ ਤੁਸੀਂ ਮਾਡਲ ਚੈੱਕ ਕਰਾ ਲਓ ਵੀ ਭਾਈ ਫੇਲ ਹੋਣ ਵਾਲਾ ਮਾਡਲ ਤਾਂ ਨਹੀਂ। ਜੇ ਤੁਹਾਨੂੰ ਕਹਿ ਤਾ ਬੁੱਧੀਜੀਵੀਆਂ ਨੇ ਵੀ ਫੇਲ ਹੋਣ ਵਾਲਾ ਮਾਡਲ ਨਹੀਂ, ਤੁਹਾਨੂੰ ਮੈਨੂੰ ਤਾਂ ਵਿੱਚੋਂ ਹੀ ਕੱਢ ਦਿਓ ਯਾਰ, ਵਧੀਆ ਨਹੀਂ? ਉਹ ਤਾਂ ਸਾਰਿਆਂ ਨੂੰ ਸੌਖਾ ਕੰਮ ਆ। ਤੇ ਹੁਣ ਕਹਿੰਦੇ ਜੀ ਇਹਨੇ ਕੋਇਨ ਬਣਾਤਾ, ਤੇ ਬਣਾਤਾ ਭਾਈ, ਮੇਰਾ ਦਿਮਾਗ ਮੇਰੀ ਮਰਜ਼ੀ, ਤੁਹਾਡਾ ਕੀ ਲੈਣਾ? ਇਥੀਰੀਅਮ ਤੇ ਜਾ ਕੇ ਤੁਸੀਂ ਬਣਾ ਲੈਂਦੇ, ਤੁਹਾਨੂੰ ਕਿਸੇ ਨੇ ਰੋਕਿਆ ਸੀ? ਤੁਹਾਡੇ ਧੀ ਪੁੱਤ ਨੂੰ ਕਿਸੇ ਨੇ ਰੋਕਿਆ ਸੀ? ਇਹ ਤਾਂ ਭਾਈ ਜਿਹੜਾ ਪਹਿਲ ਕਰੂ ਉਹੀ ਰੇਸ ਜਿੱਤੂ। ਕਮਾਲ ਕਰਦੇ ਹੋ ਯਾਰ, ਐਡਾ ਲੱਤਾਂ ਖਿੱਚਣ ਦਾ ਕੋਈ ਆਧਾਰ ਤਾਂ ਹੋਵੇ। ਤੇ ਜਿਹੜੇ ਡਰ ਜਾਂਦੇ ਆ ਇਹੋ ਜਿਹੇ ਕਮੈਂਟਾਂ ਤੋਂ, ਉਹ ਭਰਾਵੋ ਤੁਹਾਡਾ ਕੋਈ ਕ੍ਰਾਈਮ ਆ? ਜੇ ਸ਼ਾਹਰੁਖ ਖਾਨ ਨੇ ਕੋਲਗੇਟ ਦੇ ਟੂਥਪੇਸਟ ਦੀ ਮਸ਼ਹੂਰੀ ਕਰਤੀ ਤੇ ਕੱਲ੍ਹ ਨੂੰ ਕਿਸੇ ਦੇ ਦੰਦ ਖਰਾਬ ਹੋ ਗਏ ਤੇ ਅਗਲਾ ਜਾ ਕੇ ਸ਼ਾਹਰੁਖ ਖਾਨ ਨੂੰ ਫੜੂਗਾ, ਅਗਲਾ ਕੰਪਨੀ ਵਾਲੇ ਨੂੰ ਫੜੂਗਾ? ਤੇ ਕੰਪਨੀ 'ਚ ਵੀਰੇ ਮੈਂ ਓਨਰ ਹੀ ਹੈ ਨਹੀਂ, ਡਾਇਰੈਕਟਰ ਹੀ ਹੈ ਨਹੀਂਗਾ। ਫੇਰ ਦੱਸੋ, ਵਕੀਲ ਸਾਹਿਬ ਨੇ, ਉਹਨਾਂ ਨਾਲ ਕਰ ਲਓ ਗੱਲ। ਤੁਹਾਨੂੰ ਕੋਈ ਮੈਸੇਜ ਆਉਂਦਾ ਵਕੀਲ ਸਾਹਿਬ ਨੂੰ ਕਹਿ ਦਿਓ ਵਕੀਲ ਸਾਹਿਬ ਸਾਨੂੰ ਆਹ ਮੈਸੇਜ ਆਇਆ। ਕੋਈ ਦੱਸੇ ਤਾਂ ਸਹੀ ਵੀ ਕੇਵਲ ਸਿੰਘ ਨੂੰ ਭਾਈ ਅਸੀਂ ਫੜਿਆ, ਕੋਈ ਫੋਰਸ ਦੱਸੇ, ਕੋਈ ਦੱਸੇ। ਅਸੀਂ ਕੱਲ੍ਹ ਨੂੰ ਆਪਦੀ ਰਿਪੋਰਟ ਲਗਾ ਦਿਆਂਗੇ ਭਾਈ ਸਾਡਾ ਬੰਦਾ ਇਹ ਨਹੀਂਗਾ। ਇਹਦੇ ਵਿੱਚ ਕਿੱਡੀ ਕੁ ਗੱਲ ਹੋ ਗਈ? ਇਹ ਡਰ ਗਏ ਵੀ ਇਹ ਨੌਕਰੀਆਂ ਦੇਣ ਲੱਗ ਗਏ, ਕਰਜ਼ਾ ਲਾਹੁਣ ਦੀ ਗੱਲ ਕਰਨ ਲੱਗ ਗਏ, ਸਾਨੂੰ ਆਟੇ ਦਾਲ ਤੇ ਕੌਣ ਵੋਟ ਪਾਊ? ਰੌਲਾ ਇੱਥੇ ਖੜਾ ਆਹ 4-5 ਦਿਨ ਚਾਂ ਜੱਬ ਕੇ ਹੈਰਾਨ ਕਰਨ ਲੱਗ ਗਏ, ਹੋਰ ਤਾਂ ਕੋਈ ਰੌਲਾ ਨਹੀਂ। ਤੇ ਤੁਸੀਂ ਬਣਾ ਲੈਂਦੇ, ਤੁਹਾਨੂੰ ਰੋਕਿਆ ਸੀ ਕਿਸੇ ਨੇ ਕੋਇਨ ਬਣਾਉਣ ਤੋਂ? ਜਦੋਂ ਦਿਮਾਗ ਨਹੀਂ ਚੱਲਣੇ ਆਪਦੇ ਤੇ ਦੋਸ਼ ਦੇਣਾ ਦੂਜਿਆਂ ਨੂੰ। ਮੇਰੀ ਗੱਲ ਸੁਣਿਓ, ਸਭ ਤੋਂ ਵੱਧ ਨੁਕਸਾਨ ਜਗਸੀਰ ਸਿੰਘ ਦਾ ਹੋਇਆ ਸੀ। ਮੈਂ ਇਸ ਵੀਡੀਓ ਦੇ ਪਹਿਲੇ ਕਮੈਂਟ 'ਚ ਜਗਸੀਰ ਸਿੰਘ ਦਾ ਫੋਨ ਨੰਬਰ ਪਾਉਣ ਲੱਗਿਆ। ਲੈ ਤੁਸੀਂ ਉਹਨੂੰ 65 ਲੱਖ ਰੁਪਈਆ ਦੇ ਆਏ ਹੋ ਜਾ ਕੇ, ਜਿਹੜੇ ਲੱਤਾਂ ਖਿੱਚ ਰਹੇ ਹੋ, ਤੇ ਉਹਨੂੰ ਪੁੱਛ ਲਿਓ ਬਾਈ ਤੇਰੇ ਨਾਲ ਬੰਦਾ ਖੜਿਆ ਕਿ ਨਹੀਂ ਖੜਿਆ, ਸਮਝ ਗਏ? ਤੇ ਤੁਸੀਂ ਜਾਓ ਖਾਂ ਪਹਿਲਾਂ ਅਗਲੇ ਦਾ ਖਰਚ ਘਾਟਾ ਨਾ ਤਾਂ ਤੁਸੀਂ ਕਰਨ ਦਿੰਦੇ ਹੋ ਕਿਸੇ ਨੂੰ, ਤੇ ਅਸੀਂ ਤੁਰੇ ਹਾਂ, ਅਗਲੇ ਦਾ ਘਾਟਾ ਵੀ ਪੂਰਾ ਕਰੀ ਜਾਂਦੇ ਆ। ਤੇ ਡਰ ਆਸ ਲੱਗਿਆ ਪਿਆ ਵੀ ਬਾਈ ਇਹ ਤਾਂ ਕੁਆਇਨ ਕੱਢਤਾ, ਇਹ ਤਾਂ ਅੰਤਾਂ ਦਾ ਕਮਾਈ ਤੇ ਹੋ ਰਹੀ ਆ ਭਾਈ। ਆਹ ਦੇਖ ਲਓ, ਲਗਾਤਾਰ ਰਾਤ ਦੇ ਜੀ 8 ਘੰਟੇ ਹੋਇਆ, 6-7 ਘੰਟੇ ਹੋਏ ਆਪਾਂ ਨੂੰ ਅਨਾਉਂਸ ਕੀਤੇ ਨੂੰ। ਤੇ ਖੜ ਜਾਓ, 54 ਵਾਲੇ 64 ਵਾਲੇ ਤੇ ਆ ਕਿ ਨਹੀਂ? ਇੰਟਰ ਠੀਕ ਆ। ਤੇ ਆਹ ਲਓ ਜੀ ਮੈਸੇਜ, ਮੈਸੇਜ ਨਾ ਤੁਰੇ ਹੀ ਆਉਂਦੇ ਆ ਸਾਰਿਆਂ ਦੇ ਤੁਹਾਡੇ। ਆਹ ਮੈਸੇਜ ਦਿਖਾ ਦਿੰਨਾ, ਆਹ ਸਾਰੇ ਤੁਹਾਡੇ ਕੋਇਨ ਖਰੀਦਣ ਵਾਲਿਆਂ ਦੇ ਆ। ਆਹ ਤੁਸੀਂ ਦੇਖ ਲਓ ਆਪਦੇ, ਤੁਹਾਨੂੰ ਯਾਦ ਆ ਜਾਊਗਾ, ਦੇਖ ਲਓਗੇ ਵੀ ਕਿਹਨੇ ਕਿਹਨੇ ਕੀਤੇ ਨੇ। ਕਪਤਾਨ ਆ ਮੁੰਡਾ, ਉਹ ਮੈਂ ਆ ਭਾਈ, ਆਹ ਤਾਂ ਮੇਰੇ ਦੋ ਨੰਬਰ ਆ ਗਏ। ਆਹ ਦੋ ਨੰਬਰ ਅਜੀਤ ਸਿੰਘ ਦਾ ਹੈ ਜੀ, ਅਮਨਦੀਪ ਸਿੰਘ ਨੇ, ਮਨਜੀਤ ਸਿੰਘ ਨੇ, ਜਸਵਿੰਦਰ ਰਹਿਲ ਜੀ ਨੇ। ਤੇ ਬਾਈ ਸਾਰੀ ਰਾਤ ਫੋਨ ਤੇ ਮੈਸੇਜ ਬੈਕ ਕਰਦਿਆਂ ਦੀ ਹੋ ਗਿਆ ਮੈਨੂੰ ਬੈਠੇ ਦਾ। ਤੇ ਤੁਸੀਂ ਬਹਿ ਜਾਓ ਯਾਰ, ਤੁਸੀਂ ਕਰ ਲਓ। ਲਓ ਮੈਂ ਤੁਹਾਨੂੰ ਕੋਇਨ ਦੀ ਵੀ ਐਕਸੈਸ ਦੇ ਦਿੰਦਾ, ਹੋਰ ਦੱਸੋ। ਪਰ ਮੂਹਰੇ ਤਾਂ ਲੱਗੋ ਵੀ ਬਾਈ ਅਸੀਂ ਛਾਤੀ ਆਹ ਥਾਪੜਦੇ ਆ, ਅਸੀਂ ਲੱਗਦੇ ਆ ਮੂਹਰੇ, ਲੈ ਕੋਇਨ ਦਾ ਵਾਲਟ ਵੀ ਸਾਨੂੰ ਦੇ ਤੇ KMCI ਦੀ ਮਾਲਕੀ ਵੀ ਸਾਨੂੰ ਦੇ। ਤੇ ਜੇ ਤਾਂ ਮੈਂ ਉਹਦੇ ਤੋਂ ਪਿੱਛੇ ਹਟ ਜਾਂ ਫੇਰ ਕਿਉਂ? ਪਰ ਇੱਕ ਨਿਊਜ਼ ਰਿਪੋਰਟਰ ਨੂੰ ਨਾਲ ਲੈ ਕੇ 11 ਜਣਿਆਂ ਦੀ ਪੰਚਾਇਤ ਬਣਾ ਕੇ ਜੋ ਮਰਜ਼ੀ ਆ ਜਾਓ, ਤੁਹਾਡੇ ਹਵਾਲੇ ਨਾ ਕੀਤਾ ਤਾਂ ਕਹਿ ਦਿਓ, ਫੇਰ ਤਾਂ ਕਿਉਂ ਨਾ ਵੀ ਨੀਤ 'ਚ ਖੋਟ ਆ। ਤੇ ਬਿਨਾਂ ਮਤਲਬ ਤੋਂ ਹੀ ਉਹੀ ਲੱਤਾਂ ਖਿੱਚਣ ਨੂੰ, ਜਦੋਂ ਕੋਈ ਲੱਤਾਂ ਖਿੱਚਣ ਨੂੰ ਲੱਭ ਵੀ ਨਹੀਂ ਰਹੀ, ਪਹੁੰਚਾ ਨਹੀਂ ਆ ਰਿਹਾ ਵੀ ਕਿੱਥੋਂ ਇਹਦਾ ਲੱਤ ਫੜੀਏ ਹੁਣ। ਮੈਨੂੰ ਜਿਹੜੇ ਮੇਰੇ ਦੋਸਤਾਂ ਨੇ ਨਾ, ਮਹੀਨਾ ਹੋ ਗਿਆ ਸੀ, 2 ਮਹੀਨੇ ਮੈਸੇਜ ਵੀ ਨਹੀਂ ਸੀ ਕੀਤਾ, ਕੱਲ ਉਹਨਾਂ ਦੇ ਵੀ ਮੈਸੇਜ ਆਏ, ਬਾਈ ਮੈਨੂੰ ਫਲਾਨਾ ਬੰਦਾ ਐਂ ਕਹਿੰਦਾ, ਧਮਕਾਨਾ ਐਂ ਕਹਿੰਦਾ। ਮੈਂ ਕਿਹਾ ਯਾਰ ਉਹਨੂੰ ਜਾ ਕੇ ਕਹਿ ਲੈ ਵੀ ਹਿਲਾ ਲਾ ਜਿਹੜਾ ਟੱਲ ਹਿਲਾਉਣਾ ਜਾ ਕੇ, ਜਿਹੜਾ ਪਹਿਲਿਆਂ ਨੇ ਹਿਲਾ ਲਾ ਤੂੰ ਹਿਲਾ ਲਾ। ਵੀ ਪ੍ਰੈਸ ਕਾਨਫਰੰਸ ਕਿਉਂ ਨਹੀਂ ਕਰਦੇ? ਕੋਈ ਲੋਕਾਂ ਨੂੰ ਪਤਾ ਤਾਂ ਲੱਗੇ ਵੀ ਭਾਈ ਜਗਮਨਦੀਪ ਕੌਣ ਆ। ਪ੍ਰੈਸ ਕਾਨਫਰੰਸ ਕਰੋ ਜਾ ਕੇ ਭਾਈ, ਸਾਰੇ ਸਬੂਤ ਰੱਖ ਦਿਓ ਜਾ ਕੇ, ਲੋਕ ਆਪੇ ਨਿਤਾਰਾ ਕਰ ਲੈਣਗੇ। ਹਾਂ ਮੈਂ ਤਾਂ ਹੈਗਾ ਠੱਗ, ਜਾਓ। ਜੇ ਠੱਗ ਦੀ ਬਣਾਈ ਹੋਈ ਸਕੀਮ ਚੱਲ ਸਕਦੀ ਹੈ ਤੇ ਤੁਹਾਡਾ ਕੀ ਢਿੱਡ ਦੁਖਦਾ? ਪੰਜਾਬ ਤਾਂ ਬਚ ਜੂ। ਮੈਂ ਬੇਨਤੀ ਕਰਦਾ ਜੀ ਉਹਨਾਂ ਮਾਵਾਂ ਨੂੰ ਜਿਨ੍ਹਾਂ ਦੇ ਪੁੱਤ ਮੁੱਕ ਗਏ, ਇਹ ਖਾ ਗਏ ਰਾਖਸ਼ ਤੁਹਾਡੇ ਪੁੱਤ, ਇਹ ਜਿਹੜੇ ਬਚੇ ਆ ਉਹਨਾਂ ਨੂੰ ਵੀ ਖਾ ਜਾਣਗੇ, ਤੁਹਾਡੇ ਘਰ ਦੀਆਂ ਇੱਟਾਂ ਵੀ ਖਾ ਜਾਣਗੇ। ਮੇਰੀ ਬੇਨਤੀ ਆ ਉਹਨਾਂ SC BC ਮੇਰੇ ਬੱਚਿਆਂ ਨੂੰ, ਮੇਰੇ ਬੱਚੇ ਹੋ ਤੁਸੀਂ, ਮੇਰੇ ਭੈਣ ਭਰਾ ਹੋ, ਤੁਹਾਡਾ ਫਰਜ਼ ਬਣਦਾ KMCI ਦੇ ਨਾਲ ਖੜਨਾ ਤੇ ਖਾਲਸਾ ਕੋਇਨ ਦੇ ਨਾਲ ਖੜਨਾ। ਆਪਣੇ ਧੀਆਂ ਪੁੱਤਾਂ ਦਾ ਫਾਇਦਾ ਤੇ ਆਪਣੇ ਕਰਜ਼ੇ ਲੈਣੇ ਆ। ਤੇ ਤੁਹਾਨੂੰ ਜਿਨ੍ਹਾਂ ਕੋਲੇ ਜ਼ਮੀਨ ਹੈ ਨਹੀਂ, SC ਹੋ BC ਹੋ, 5 ਲੱਖ ਤੱਕ ਦਾ ਕਰਜ਼ ਦੇਵਾਂਗੇ ਜੀ। ਕੋਈ ਡੰਗਰ ਪਸ਼ੂ ਲੈਣਾ, ਕੋਈ ਢਾਰਾ ਬਣਾਉਣਾ, ਕੋਈ ਬੱਕਰੀਆਂ ਰੱਖਣੀਆਂ, ਕੋਈ ਮੁਰਗੀਆਂ ਰੱਖਣੀਆਂ ਦੇਸੀ, ਪਰ KMC ਨਾਲ ਜੁੜਿਆ ਹੋਊ ਤੇ ਉਹਨਾਂ ਦੀ ਕੋਈ ਫੀਸ ਨਹੀਂ। SC ਤੇ BC ਪਰਿਵਾਰਾਂ ਦੀ ਕੋਈ ਮੈਂਬਰਸ਼ਿਪ ਫੀਸ ਨਹੀਂ। ਸਾਡੇ ਮੈਂਬਰ ਬਣੋਗੇ, ਸਿਰਫ 100 ਰੁਪਏ ਦਾ ਤੁਹਾਨੂੰ ID card ਆ, ਮੈਂਬਰ ਬਣੋ, ਆਪਦਾ ID card ਲਵੋ ਤੇ ਤੁਹਾਨੂੰ ਕਰਜ਼ ਦੇਵਾਂਗੇ ਅਸੀਂ 5-5 ਲੱਖ ਤੱਕ ਦੇ, ਬੱਕਰੀਆਂ ਤੇ, ਮੁਰਗੀਆਂ ਤੇ, ਗਾਈਆਂ ਤੇ। ਤੇ ਉਹ ਦੁੱਧ ਸਾਨੂੰ ਵਾਪਸ ਪਾਇਓ ਤੁਸੀਂ, ਤੁਸੀਂ ਬਾਹਰ ਨਹੀਂ ਵੇਚ ਸਕਦੇ ਦੁੱਧ ਉਹ, ਬਸ ਇੰਨੀ ਸ਼ਰਤ ਹੋਊਗੀ। ਤੇ ਤੁਸੀਂ ਦੱਸੋ ਜੀ ਇਹਦੇ ਵਿੱਚ ਕੀ ਗਲਤ ਗੱਲ ਆ? ਮੈਂ ਬੇਨਤੀ ਕਰਦਾ ਖਡੂਰ ਸਾਹਿਬ ਵਾਲਿਓ, ਤੁਹਾਡੇ ਕੋਲੇ ਮੌਕਾ ਹੈ ਤੇ ਇਹਨਾਂ ਦੇ ਮੂੰਹ ਤੇ ਚਪੇੜ ਮਾਰਨ ਦਾ, ਤੇ ਮੌਕਾ ਸੰਗਰੂਰ ਵਾਲਿਓ ਤੁਹਾਡੇ ਕੋਲੇ ਇਹਨਾਂ ਦੇ ਮੂੰਹ ਤੇ ਚਪੇੜ ਮਾਰਨ ਦਾ।
ਬਾਕੀ ਦੀਆਂ ਸੀਟਾਂ ਤੇ ਕਿਹਦੇ ਮਾਰਨੀ ਆ, ਉਹ ਵੀ ਦੱਸ ਦੂੰ ਤੁਹਾਨੂੰ ਵੀ ਕਿਹਦਾ ਕਿਹਦਾ ਢਿੱਡ ਦੁਖਦਾ। ਤੁਹਾਡੇ ਧੀਆਂ ਪੁੱਤਾਂ ਨੂੰ ਨੌਕਰੀ ਮਿਲਣ ਤੋਂ ਕਿਹਦਾ ਢਿੱਡ ਦੁਖ ਰਿਹਾ, ਤੁਹਾਡੇ ਕਰਜ਼ੇ ਲਾਹੁਣ ਦੀ ਅਨਾਉਂਸਮੈਂਟ ਤੋਂ ਕਿਹਦਾ ਢਿੱਡ ਦੁਖ ਰਿਹਾ। ਇਹ ਉਹਨਾਂ ਦਾ ਦੁਖ ਰਿਹਾ ਵੀ ਇਹਨਾਂ ਨੇ ਆਟੇ ਦਾਲ ਤੇ ਸਾਨੂੰ ਕਿੱਥੋਂ ਪੁੱਛਣਾ, ਸਰਕਾਰ ਦਾ ਦੁਖ ਰਿਹਾ। ਲੋ KMCI ਹੁਣ ਬੰਦ ਵੀ ਕਰ ਦੇਣ, ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ। ਤੁਹਾਡਾ ਕੱਲੇ ਕੱਲੇ ਦਾ ਕਰਜ਼ ਲਾਹਾਂਗੇ ਤੇ ਕੱਲੇ ਕੱਲੇ ਨੂੰ ਡੰਗਰ ਪਸ਼ੂ ਲੈ ਕੇ ਦੇਵਾਂਗੇ। ਕਰ ਦੇਣ ਬੰਦ, ਹੁਣ ਤਾਂ ਕੋਇਨ ਹੈਗਾ ਆਪਣੇ ਕੋਲੇ। ਲੈ KMCI ਕਰ ਦੇਣ ਬੰਦ ਜੀ, ਕੱਲ੍ਹ ਨੂੰ ਸ਼ਟ ਆਫ ਕਰ ਦੇਣ, ਦਫ਼ਤਰ ਬੰਦ ਕਰ ਦੇਣ, ਨਾ ਆਇਓ ਭਾਈ ਕੰਮ ਵਾਲਿਓ, ਜਿਹਨੇ ਨਹੀਂ ਆਉਣਾ, ਜਿਹਨੂੰ ਡਰ ਲੱਗਦਾ, ਘਰੇ ਬਹਿ ਜਿਓ, ਠੀਕ ਹੈ। ਬੰਦ ਕਰ ਦੇਣ। ਹੁਣ ਆਪਣੇ ਕੋਲੇ ਬਲੌਕਚੇਨ ਹੈਗੀ, ਅਥੀਰੀਅਮ ਹੈਗਾ, ਪੈਸਾ ਤੁਹਾਨੂੰ ਦੱਸਤਾ ਕਿਵੇਂ ਬਣਨਾ। ਇੱਕ ਵਾਰੀ ਸਾਥ ਜ਼ਰੂਰ ਦੇ ਦਿਓ ਇੱਕ ਇੱਕ ਖਰੀਦ ਕੇ, ਪਰ ਤੁਸੀਂ ਦੱਸ ਦਿਓ ਵੀ ਪੈਸਾ ਕਿੱਥੇ ਪਹੁੰਚਾਉਣਾ। ਨਾ ਮੈਂ ਟ੍ਰਾਂਜੈਕਸ਼ਨ ਕਰਾਂ ਆਨਲਾਈਨ, ਤੁਹਾਡੇ ਕੋਲੇ ਪੈਸਾ ਪਹੁੰਚ ਜੂਗਾ ਜੀ। ਇੱਥੇ ਅਗਲੇ ਨੂੰ ਕੋਇਨ ਦਿੱਤੇ, ਉੱਥੇ ਦਿੱਤੇ ਤੇ ਗੱਲ ਖਤਮ। ਦੱਸੋ, ਕੋਇਨ ਦੇ ਕੇ ਆਪਦੇ ਕੈਸ਼ ਕਰਵਾ ਲੈਣੇ ਆ, ਵਟਾ ਲਾਂਗੇ, ਠੀਕ ਹੈ ਜੀ। ਵਟਾ ਕੇ ਤੁਹਾਨੂੰ ਕੈਸ਼ 'ਚ ਪੈਸਾ ਪਹੁੰਚਦਾ ਕਰ ਦਾਂਗੇ। ਜ਼ਰੂਰੀ ਤਾਂ ਨਹੀਂ ਬੈਂਕ ਥਰੂ ਹੀ ਪੈਸਾ ਆਉਂਦਾ, ਕੈਸ਼ ਵੀ ਬੰਦਾ ਪੈਸੇ ਫੜਾ ਸਕਦਾ ਘਰੇ ਜਾ ਕੇ ਤੁਹਾਨੂੰ, ਠੀਕ ਆ। ਪਰ ਵੀਰ ਹੁਣ ਰੋਕ ਨਹੀਂ ਸਕਦੇ ਜਿੰਨਾ ਚਿਰ ਸਾਹ ਚੱਲਦੇ ਨੇ, ਤੇ ਇੱਕ ਇੱਕ ਸਾਹ ਪੰਜਾਬ ਲਈ ਆਊ ਤੇ ਪੰਜਾਬ ਲਈ ਆ ਰਿਹਾ। ਜਿੰਨਾ ਮਰਜ਼ੀ ਲੱਤਾਂ ਖਿੱਚ ਲਓ, ਇਹ ਨਹੀਂ ਰੁਕਦਾ। ਕਿਉਂ? ਇੱਕ ਤਾਂ ਇਹਦੇ ਰੇਡੀਏਟਰ ਨਹੀਂ ਹੁੰਦਾ। ਸੰਗਰੂਰ ਵਾਲਿਆਂ ਦਾ ਆਸ਼ਾ, ਹੱਲਿਆਂ ਵੇਲੇ ਦਾ, ਆਜ਼ਾਦੀ ਘੁਲਾਟੀਏ ਦਾ, ਇਹਦੇ ਰੇਡੀਏਟਰ ਨਹੀਂ ਹੁੰਦਾ ਬਾਈ। ਇਹ ਤਾਂ ਚੜ੍ਹਾਈ ਫੱਟ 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 ਕਰਕੇ ਚੜ੍ਹ ਜਾਣਾ, ਜਿੰਨੀਆਂ ਮਰਜ਼ੀ ਖਿੱਚੀ ਜਾਓ, ਹੁਣ ਨਹੀਂ ਰੁਕਣਾ। ਇਹ ਤੁਹਾਡੇ ਵੱਸ ਦੀ ਗੱਲ ਨਹੀਂ। ਬਹਿ ਜਾਓ, ਠੰਡਾ ਪਾਣੀ ਪੀਓ, ਲੱਸੀ ਪਾਣੀ ਪੀਓ ਤੇ KMC ਨਾਲ ਤੁਰੋ। ਤੁਹਾਡੇ ਵੀ ਕਰਜ਼ ਲਾਹਾਂਗੇ, ਤੁਹਾਡੇ ਵੀ ਬੱਚਿਆਂ ਨੂੰ ਨੌਕਰੀ ਦੇਵਾਂਗੇ। ਜਿਹੜੇ ਆ ਦਲਜੀਤ ਸਿੰਘ ਕੇ ਕਿਹੜਾ ਦਸਾਂਝ ਮੈਸੇਜ ਕਰ ਰਿਹਾ ਸਾਡੇ ਪੁਰਾਣੇ ਗਰੁੱਪਾਂ 'ਚ, ਕਿਸਾਨ ਕੋਆਪਰੇਟਿਵ ਵਾਲਿਆਂ 'ਚ, ਭਰਾਵਾ ਬਾਹਲਾ ਜ਼ਿਆਦਾ ਢਿੱਡ ਦੁਖਦਾ, ਹਾਜਮੋਲਾ ਲੈ ਲਾ, ਜਾਂ ਜਿਵੇਂ ਉਹ ਕਹਿੰਦਾ ਹੁੰਦਾ ਵੀ ਮੱਚੂ ਕਾਲਜਾ, ਕੈਪਸੂਲ ਲੈ ਲਈਂ ਤੂੰ ਦੋ ਤੇਜ਼ਾਬ ਦੇ। ਆ ਇੱਥੇ ਪਏ ਆ ਮੇਰੇ ਕੋਲੇ, ਉਹ ਤਾਂ ਸੱਚ ਸਿਗਨੇਚਰ ਦੇ ਆ, ਇਹ ਨਾ ਲੈ ਲਈਂ ਕਿਤੇ, ਇਹ ਹੋਰ ਨਾ ਕੋਠੇ ਚੜ੍ਹ ਕੇ ਛਾਲ ਮਾਰੇ ਤੇਥੋਂ ਝੱਲੇ ਵੀ ਨਹੀਂ ਜਾਣੇ। ਇਹ ਗੱਲ ਆ। ਤੇ ਮੈਨੂੰ ਦੱਸੋ ਜੀ ਮੈਂ ਕਿੱਥੇ ਗਲਤ ਆ? ਤੁਸੀਂ ਆ ਜਾਓ 11 ਜਣਿਆਂ ਦੀ ਪੰਚਾਇਤ ਲੈ ਕੇ, ਸਿੱਖ ਲੀਡਰ ਆ ਜਾਣ 11 ਜਣਿਆਂ ਦੀ ਪੰਚਾਇਤ ਲੈ ਕੇ, ਮੈਂ ਕੁਆਇਨ ਦਾ ਵਾਲਟ ਇਹਨਾਂ ਦੇ ਨਾਂ ਕਰ ਦੂੰਗਾ ਜੀ। ਮੇਰੇ ਕੋਲੇ ਆ ਜਾਓ ਤੁਸੀਂ 11 ਜਣਿਆਂ ਦੀ ਪੰਚਾਇਤ ਲੈ ਕੇ, ਮੈਂ KMC ਤੁਹਾਡੇ ਹਵਾਲੇ ਕਰ ਦੂੰਗਾ ਜੀ। ਖਾਤਾ ਖੁਲ੍ਹਾਓ ਤੇ ਪੈਸੇ ਤੁਹਾਡੇ ਅਸੀਂ ਪਾਵਾਂਗੇ ਉਹ 'ਚ। ਕਿਸਾਨ ਯੂਨੀਅਨ ਆ ਜਾਓ, ਅੱਗੇ ਲੱਗੋ। ਸਰਕਾਰ ਆ ਜਾਓ, ਅੱਗੇ ਲੱਗੋ। ਮੈਂ ਤਾਂ ਕਹਿ ਰਿਹਾ, ਤੇ ਨਾ ਅੱਗੇ ਲੱਗਣਾ ਤੇ ਨਾ ਰੌਲਾ, ਇਹ ਠੱਗ ਜੀ, ਇਹ ਠੱਗ ਜੀ, ਇਹ ਠੱਗ ਜੀ। ਲੈ ਤੇ ਜਿਹੜੇ ਦਾ ਅਕਾਲੀ ਦਲ ਬਣਾਈ ਫਿਰਦੇ ਹੋ ਕਰਤਾਰ ਸਿੰਘ ਝੱਬਰ ਦਾ, ਪਹਿਲਾਂ ਬੈਕ ਨਾ ਪਾਸਟ 'ਚ ਜਾ ਕੇ ਉਹ ਬੰਦੇ ਨੂੰ ਕਹੋ ਵੀ ਨਾ ਤੂੰ ਠੱਗ ਸੀ, ਤੇਰਾ ਮਨਾਇਆ ਅਕਾਲੀ ਦਲ ਸਾਡੇ ਮਨਜ਼ੂਰ ਨਹੀਂ। ਤੇ ਕਈ ਕਾਂਗਰਸ 'ਚ ਸੀਗੇ, ਆਪਣੇ ਵੀ ਵੱਡੇ ਲੀਡਰ ਕਈ ਕਾਂਗਰਸ 'ਚ ਸੀਗੇ, ਉਹਨਾਂ ਨੂੰ ਕਹਿ ਕੇ ਆਓ ਪਿੱਛੇ ਜਾ ਕੇ ਵੀ ਨਾ ਕਾਂਗਰਸ ਛੱਡੋ, ਦੁਬਾਰੇ ਜਨਮ ਲਵੋ, ਪਹਿਲਾਂ ਪਿੱਛੋਂ ਆਪਦੀ ਗਲਤੀ ਸੁਧਾਰੋ, ਫੇਰ ਅਸੀਂ ਤੁਹਾਡੇ ਨਾਲ ਤੁਰਾਂਗੇ। ਤੇ ਵੀਰ ਬਣ ਕੇ ਮੈਂ ਕੱਲ੍ਹ ਨੂੰ ਫਰੀਜ਼ ਕਰ ਦੇਣੀ ਆ, 3 ਦਿਨ ਹੋਰ ਆ ਇਹਦੀ ਬੁਕਿੰਗ, ਜਿਹੜਾ ਕਰਾ ਸਕਦਾ ਆਪਦੇ ਕਿਰਾਏ। ਹੁਣ ਰਾਤ 1.25 ਪਾਉਂਡ ਤੋਂ ਸ਼ੁਰੂ ਕੀਤਾ ਸੀਗਾ ਜੀ, ਤਕਰੀਬਨ 25.35 ਡਾਲਰ ਤੇ ਸੂਈ ਵੱਜੀ ਖੜੀ ਆ, ਕਿਉਂਕਿ ਬੁਕਿੰਗ ਦੇ ਹਿਸਾਬ ਨਾਲ ਤਾਂ ਠਾਂ ਜਾਂਦਾ ਹੈ। ਠਾਂ ਤਾਂ ਇਹਨੂੰ ਆਉਣੀ ਨਹੀਂ ਨਾ ਦੇਣਾ, ਤਾਂ ਹੀ ਤਾਂ ਰੱਖਣਾ ਇਹਨੂੰ। ਸੋ ਜਿਹੜੇ ਜਿਹੜੇ ਵੀ ਰਹਿੰਦੇ ਹੋ ਭਰਾਵੋ, ਆਪਦਾ ਫੋਨ ਕਰ ਦਿਓ, ਮੈਸੇਜ ਕਰ ਦਿਓ, ਪਰ ਆਪਦਾ ਐਡਰੈਸ ਦਿਆ ਕਰੋ ਨਾਲ, ਜਿਹੜੇ ਜਿਹੜੇ ਬੁਕਿੰਗ ਕਰ ਰਹੇ ਹੋ, ਫੇਰ ਤੁਹਾਡੀ ਮੰਨੀ ਜਾਊ ਬੁਕਿੰਗ ਐਡਰੈਸ ਦਿਓਗੇ ਤਾਂ।